ਤਾਂ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਇੱਕ ਪਿਤਾ ਮਜਬੂਰ ਹੋ ਕੇ ਆਪਣਾ ਬੱਚਾ, ਆਪਣੇ ਜਿਗਰ ਦਾ ਟੋਟਾ ਜਿਹੜਾ ਹੈ, ਉਹ ਆਪਣੀ ਪਤਨੀ ਨੂੰ ਦੇ ਰਿਹਾ ਹੈ ਔਰ ਬੱਚਾ ਜਿਹੜਾ ਹੈ ਆਪਣੀ ਮਾਂ ਦੇ ਕੋਲ ਜਾਣ ਨੂੰ ਬਿਲਕੁਲ ਵੀ ਤਿਆਰ ਨਹੀਂ ਹੈ। ਰੋਂਦਾ ਹੋਇਆ ਬੱਚਾ, ਉਸ ਨੂੰ ਜ਼ਬਰਦਸਤੀ ਜਿਹੜਾ ਕਿ ਮਾਂ ਚੁੱਕ ਕੇ ਬਾਹਰ ਲੈ ਜਾਂਦੀ ਹੈ। ਲਾਲਚ ਦਿੱਤਾ ਜਾਂਦਾ ਹੈ ਕਿ ਟੌਫੀ ਖਾ ਲੈ, ਲੇਕਿਨ ਬੱਚਾ ਜਿਹੜਾ ਆਪਣੇ ਪਿਓ ਕੋਲ ਜਾਣ ਦੀ ਜਿੱਦ ਕਰਦਾ ਹੈ, ਆਪਣੇ ਦਾਦਾ ਕੋਲ ਜਾਣ ਦੀ ਜਿਹੜੀ ਜਿੱਦ ਕਰਦਾ ਹੈ, ਲੇਕਿਨ ਮਾਂ ਜਿਹੜੀ ਹੈ ਉਸ ਨੂੰ ਆਪਣੇ ਪਿਤਾ ਤੋਂ, ਆਪਣੇ ਦਾਦੇ ਤੋਂ ਦੂਰ ਕਰ ਦਿੰਦੀ ਹੈ। ਇਹ ਵੀਡੀਓ ਜਿਸ ਨੇ ਵੀ ਦੇਖੀ, ਹਰ ਇੱਕ ਦੀ ਅੱਖ ਜਿਹੜੀ ਹੈ ਭਾਵੁਕ ਹੋਈ ਹੈ, ਨਮ ਹੋਈ ਹੈ। ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਵੀਡੀਓ ਦੀ ਅਸਲ ਸੱਚਾਈ ਜਿਹੜੀ ਹੈ ਉਹ ਵੀ ਸਾਹਮਣੇ ਆ ਚੁੱਕੀ ਹੈ। ਇਹ ਵੀਡੀਓ ਮੱਧ ਪ੍ਰਦੇਸ਼ ਦੇ ਗਵਾਲੀਅਰ ਦਾ ਹੈ, ਜਿੱਥੇ ਇੱਕ ਸਰਦਾਰ ਮੁੰਡਾ ਜਿਹੜਾ ਹੈ ਥਾਣੇ ਦੇ ਵਿੱਚ ਖੜਿਆ ਰੋ ਰਿਹਾ ਹੈ, ਮਜਬੂਰ ਹੋ ਕੇ ਆਪਣਾ ਬੱਚਾ ਜਿਹੜਾ ਆਪਣੀ ਪਤਨੀ ਦੀ ਗੋਦ ਦੇ ਵਿੱਚ ਦੇ ਰਿਹਾ। ਤਾਂ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਤੇ ਉਸ ਤੋਂ ਬਾਅਦ ਇਸ ਬੱਚੇ ਦਾ ਪਿਤਾ ਜਿਹੜਾ ਹੈ, ਯਾਨੀ ਕਿ ਇਸ ਪਤਨੀ ਦਾ ਪਤੀ, ਉਹ ਸਾਹਮਣੇ ਆਉਂਦਾ ਹੈ ਤੇ ਉਸਦੇ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਜਾਂਦੇ ਨੇ। ਉਸਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਉਸਦੀ ਪਤਨੀ ਜਿਹੜੀ ਹੈ ਉਸਦੀ ਕਿਸੇ ਹੋਰ ਦੇ ਨਾਲ ਗੱਲਬਾਤ ਸੀ, ਅੱਧੀ ਰਾਤ ਉੱਠ ਕੇ ਫੋਨ ਤੇ ਗੱਲ ਕਰਦੀ ਸੀ, ਆਪਣੇ ਫੋਨ ਦਾ ਨਾ ਤਾਂ ਪਾਸਵਰਡ ਮੈਨੂੰ ਦੱਸਦੀ ਸੀ, ਜੇਕਰ ਨਹਾਉਣ ਵੀ ਜਾਂਦੀ ਸੀ ਤਾਂ ਆਪਣਾ ਫੋਨ ਜਿਹੜਾ ਹੈ ਲੌਕ ਕਰਕੇ ਜਾਂਦੀ ਸੀ, ਗੱਲਾਂ ਕਰਦੀ ਸੀ। ਜਦੋਂ ਇੱਕ ਦੋ ਵਾਰ ਮੈਂ ਫੜਿਆ ਤਾਂ ਉਸ ਤੋਂ ਬਾਅਦ ਪੁੱਛਿਆ ਕਿ ਕੌਣ ਹੈ, ਕਿਸ ਦੇ ਨਾਲ ਤੂੰ ਗੱਲਾਂ ਕਰ ਰਹੀ ਹੈ, ਤਾਂ ਉਹ ਫਿਰ ਮੈਨੂੰ ਕਹਿੰਦੀ ਹੈ ਕਿ ਮੈਂ ਆਪਣੀ ਦੋਸਤ ਦੇ ਨਾਲ ਗੱਲ ਕਰ ਰਹੀ ਸੀ। ਲੇਕਿਨ ਜੇਕਰ ਦੋਸਤ ਦੇ ਨਾਲ ਗੱਲ ਕਰ ਰਹੀ ਸੀ ਤਾਂ ਉਸਨੇ ਕਿਹਾ ਕਿ ਫਿਰ ਤੂੰ ਮੈਨੂੰ ਆਪਣਾ ਨੰਬਰ ਕਿਉਂ ਨਹੀਂ ਉਸ ਦੋਸਤ ਦਾ ਦਿੰਦੀ, ਤਾਂ ਜੋ ਮੈਂ ਵੀ ਉਸ ਦੇ ਨਾਲ ਗੱਲ ਕਰਾਂ, ਜਾਣਾ ਕਿ ਆਖਿਰਕਾਰ ਉਹ ਕੌਣ ਹੈ। ਲੇਕਿਨ ਉਹਨੇ ਕਿਹਾ ਕਿ ਸਾਨੂੰ ਹਾਲੇ ਤੱਕ ਨਹੀਂ ਪਤਾ ਕਿ ਉਹ ਕਿਹੜੇ ਮੁੰਡੇ ਦੇ ਨਾਲ ਗੱਲ ਕਰਦੀ ਸੀ, ਕਿਹਨੂੰ ਮਿਲਦੀ ਸੀ, ਔਰ ਕਈ ਵਾਰ ਤਾਂ ਉਹ ਘਰੋਂ ਗਾਇਬ ਹੋ ਜਾਂਦੀ ਸੀ, 4 ਵਜੇ ਉੱਠ ਕੇ ਚਲੀ ਜਾਂਦੀ ਸੀ ਤੇ ਉਸ ਤੋਂ ਬਾਅਦ ਸਾਨੂੰ ਮੁਹਾਲੀ ਦੇ ਵਿੱਚ ਲੱਭੀ ਹੈ। ਰੋਂਦੇ ਹੋਏ ਪਿਤਾ ਦੇ ਵੱਲੋਂ ਜਿਹੜੇ ਖੁਲਾਸੇ ਉਹ ਕੀਤੇ ਗਏ ਨੇ। ਤਾਂ ਇੱਕ ਮਜਬੂਰ ਪਿਤਾ ਜਿਹੜਾ ਹੈ ਹੁਣ ਆਪਣੇ ਪੁੱਤ ਨੂੰ ਵਾਪਸ ਜਿਹੜਾ ਲਿਆਉਣ ਦੀ ਗੱਲ ਕਰ ਰਿਹਾ। ਉਹਦਾ ਕਹਿਣਾ ਹੈ ਕਿ ਜਿਹੜਾ ਮੇਰਾ ਬੱਚਾ ਹੈ ਉਹ ਸਾਨੂੰ ਵਾਪਸ ਦਿੱਤਾ ਜਾਵੇ। ਹਾਲਾਂਕਿ ਕਾਨੂੰਨ ਦੇ ਮੁਤਾਬਕ ਉਹ ਬੱਚਾ, ਜਿਹੜੀ ਬੱਚੇ ਦੀ ਕਸਟਡੀ ਹੈ, ਉਹ ਸਾਨੂੰ ਉਸ ਦੀ ਮਾਂ ਨੂੰ ਦੇਣੀ ਪਈ, ਕਿਉਂਕਿ ਕਾਨੂੰਨ ਦੇ ਵਿੱਚ ਕਿਹਾ ਜਾਂਦਾ ਹੈ ਕਿ 5 ਸਾਲ ਤੱਕ ਬੱਚਾ ਜਿਹੜਾ ਹੈ ਉਹ ਮਾਂ ਦੇ ਕੋਲ ਰਹੇਗਾ ਤੇ ਇਸ ਦੇ ਲਈ ਜਿਹੜੀ ਕਸਟਡੀ ਹੈ ਉਹ ਮਾਂ ਨੂੰ ਦਿੱਤੀ ਗਈ ਹੈ। ਤਾਂ ਉੱਥੇ ਹੀ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਬੱਚੇ ਨੂੰ ਤਾਂ ਵਾਪਸ ਜ਼ਰੂਰ ਲਵਾਂਗੇ, ਕਿਉਂਕਿ ਉਹ ਸਾਡੇ ਬਿਨਾਂ ਨਹੀਂ ਰਹਿ ਸਕਦਾ। ਜਦੋਂ ਉਸ ਦੀ ਮਾਂ ਪੇਕੇ ਜਾਂਦੀ ਸੀ ਤਾਂ ਉਹ ਬੱਚੇ ਨੂੰ ਨਾਲ ਲੈ ਕੇ ਜਾਂਦੀ ਸੀ, ਤਾਂ ਬੱਚਾ ਉੱਥੇ ਵੀ ਰੋਂਦਾ ਸੀ ਤੇ ਉੱਥੇ ਵੀ ਨਹੀਂ ਰਹਿਣਾ ਚਾਹੁੰਦਾ ਸੀ, ਲੇਕਿਨ ਜ਼ਬਰਦਸਤੀ ਉਸ ਨੂੰ ਉੱਥੇ ਰੱਖਿਆ ਜਾਂਦਾ ਸੀ। ਤਾਂ ਹੁਣ ਕਈ ਜਿਹੜੇ ਵੱਡੇ ਖੁਲਾਸੇ ਨੇ ਉਹ ਕੀਤੇ ਗਏ ਨੇ ਔਰ ਇਹ ਵੀ ਕਿਹਾ ਗਿਆ ਹੈ ਕਿ ਮਾਪਿਆਂ ਨੂੰ, ਯਾਨੀ ਕਿ ਉਸਦੇ ਕੁੜੀ ਦੇ ਜਿਹੜੇ ਪੇਕੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਉਹਨਾਂ ਦੀ ਕੁੜੀ ਦਾ ਕਿਸੇ ਹੋਰ ਦੇ ਨਾਲ ਚੱਕਰ ਹੈ, ਔਰ ਉਹਨਾਂ ਨੇ ਫੋਨ ਵੀ ਜਿਹੜਾ ਉਸਦੇ ਕੋਲੋਂ ਫੜਿਆ ਸੀ ਕਈ ਵਾਰ, ਲੇਕਿਨ ਇਸ ਦੇ ਬਾਵਜੂਦ ਵੀ ਉਹਨਾਂ ਨੇ ਉਸਨੂੰ ਇਹ ਕਿਹਾ ਕਿ ਤੂੰ ਘਰ ਵਸਾ, ਤੂੰ ਉੱਥੇ ਰਹਿ ਆਪਣੇ ਸਹੁਰੇ ਘਰ, ਲੇਕਿਨ ਉਹ ਸਹੁਰੇ ਘਰ ਰਹਿਣਾ ਨਹੀਂ ਚਾਹੁੰਦੀ ਸੀ। ਤਾਂ ਕਈ ਵਾਰ ਘਰੋਂ ਜਿਹੜਾ ਭੱਜ ਜਾਂਦੀ ਸੀ, ਕਿਸੇ ਨੂੰ ਦੱਸਦੀ ਵੀ ਨਹੀਂ ਸੀ ਕਿਸ ਦੇ ਨਾਲ ਗੱਲ ਕਰਦੀ ਹੈ। ਉਸਦੇ ਪੇਕਿਆਂ ਨੇ ਉਸਦਾ ਫੋਨ ਵੀ ਖੋਹ ਲਿਆ ਸੀ ਤੇ ਉਸਨੂੰ ਸਹੁਰੇ ਘਰ ਜਿਹੜਾ ਤੋਰ ਦਿੱਤਾ ਸੀ। ਜਦੋਂ ਪੇਕਿਆਂ ਤੇ ਉਸਦੇ ਕਿਸੇ ਦਾ ਵਿਆਹ ਹੁੰਦਾ ਹੈ, ਉਸਦੀ ਭੈਣ ਦਾ ਵਿਆਹ ਹੁੰਦਾ ਹੈ, ਤਾਂ ਉੱਥੇ ਜਦੋਂ ਜਾਂਦੇ ਨੇ ਤਾਂ ਕਿਸੇ ਮੁੰਡੇ ਦੇ ਨਾਲ ਗੱਲ ਕਰਦੇ ਹੋਏ ਉਸਨੂੰ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਫੜਿਆ ਸੀ ਤੇ ਫਿਰ ਜ਼ਬਰਦਸਤੀ ਉਹਨਾਂ ਨੇ ਕਿਹਾ ਕਿ ਤੂੰ ਇਸ ਨੂੰ ਲੈ ਕੇ ਆਪਣੇ ਘਰ ਜਾ, ਔਰ ਉਸ ਤੋਂ ਬਾਅਦ ਉਸਦਾ ਮੋਬਾਈਲ ਜਿਹੜਾ ਹੈ ਉਸਦੇ ਪੇਕਿਆਂ ਨੇ ਖੋਹ ਲਿਆ ਸੀ। ਲੇਕਿਨ ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸੇ ਕਰਕੇ ਡਿਵੋਰਸ ਜਿਹੜਾ ਹੋਇਆ ਹੈ, ਔਰ ਵੀਡੀਓ ਜਿਹੜੀ ਤੁਸੀਂ ਦੇਖੀ, ਸਾਰਿਆਂ ਨੇ ਵੀਡੀਓ ਦੇਖੀ ਹੈ ਕਿ ਕਿਸ ਤਰ੍ਹਾਂ ਥਾਣੇ ਦੇ ਵਿੱਚ ਰੋਂਦੇ ਹੋਏ ਪਰਿਵਾਰ ਨੇ ਆਪਣੇ ਜਿਗਰ ਦੇ ਟੋਟੇ ਨੂੰ ਉਸਦੀ ਮਾਂ ਨੂੰ ਦਿੱਤਾ ਤੇ ਉਸਦੀ ਮਾਂ ਜਿਹੜੀ ਉੱਥੇ ਹੱਸਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਸਾਰਿਆਂ ਦੇ ਚਿਹਰੇ ਭਾਵੁਕ ਸੀ, ਉਦਾਸ ਸੀ, ਲੇਕਿਨ ਮਾਂ ਜਿਹੜੀ ਹੈ ਉਹ ਹੱਸਦੀ ਹੋਈ ਨਜ਼ਰ ਆਈ ਹੈ। ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਪਤੀ ਪਤਨੀ ਨੂੰ ਫਿਰ ਤੋਂ ਜਿਹੜਾ ਕਿ ਇਕੱਠੇ ਹੋਣਾ ਚਾਹੀਦਾ ਹੈ? ਇੱਕ ਬੱਚੇ ਦੀ ਜ਼ਿੰਦਗੀ ਜਿਹੜੀ ਹੈ ਖਰਾਬ ਹੋ ਰਹੀ ਹੈ। ਜਦੋਂ ਮਾਂ ਤੇ ਪਿਤਾ ਦਾ ਤਲਾਕ ਹੋ ਜਾਂਦਾ ਹੈ ਤਾਂ ਸਭ ਤੋਂ ਵੱਧ ਜੇਕਰ ਪ੍ਰਭਾਵ ਪੈਂਦਾ ਤਾਂ ਬੱਚੇ ਦੀ ਜ਼ਿੰਦਗੀ ਤੇ ਪੈਂਦਾ ਹੈ। ਬੱਚੇ ਦੀ ਜ਼ਿੰਦਗੀ ਜਿਹੜੀ ਹੈ ਖਰਾਬ ਹੋ ਜਾਂਦੀ ਹੈ, ਨਾ ਉਹ ਇੱਧਰ ਦਾ ਰਹਿੰਦਾ ਨਾ ਉੱਧਰ ਦਾ। ਤੇ ਇਸੇ ਕਰਕੇ ਜਿਹੜੇ ਤਲਾਕ ਨੇ ਉਹਨਾਂ ਨੂੰ ਰੋਕਣ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ, ਕਿਵੇਂ ਜਿਹੜੇ ਡਿਵੋਰਸ ਰੇਟ ਹੈ ਉਸ ਨੂੰ ਘਟਾਇਆ ਜਾ ਸਕਦਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।